ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅੱਜ ਸੋਲਾਂ ਤੇ ਕੱਲ ਸਤਾਰਾਂ ਫਰਵਰੀ ਦੇ ਮੌਸਮ ਬਾਰੇ ਕਿ ਇਹਨਾਂ ਦੋਹਾਂ ਦਿਨਾਂ ਅੰਦਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਮੌਸਮ ਵਿੱਚ ਹਲਚਲ ਦੇਖਣ ਨੂੰ ਮਿਲੇਗੀ, ਕਿਹੜੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ, ਪੂਰੀ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਡੇਲੀ ਮੌਸਮ ਦੀ ਅਪਡੇਟ ਲਈ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਹੁਣ ਜੇਕਰ ਪਹਿਲਾਂ ਆਪਾਂ ਗੱਲ ਕਰ ਲਈਏ ਅੱਜ ਸੋਲਾਂ ਫਰਵਰੀ ਦੇ ਮੌਸਮ ਦੀ, ਤਾਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਸਮੇਂ ਤੱਕ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਉਹ ਠੀਕ ਠਾਕ ਦੇਖਣ ਨੂੰ ਮਿਲੇਗਾ। ਸਾਫ਼ ਜਿਹੜੀ ਧੁੱਪ ਆਪਾਂ ਨੂੰ ਦੇਖਣ ਨੂੰ ਮਿਲੇਗੀ, ਪਰ ਸਵੇਰ ਸਮੇਂ ਕੁਝ ਕੁ ਇਲਾਕਿਆਂ ਵਿੱਚ ਹਲਕੀ ਜਿਹੀ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਜਲਦੀ ਸਾਫ਼ ਹੋ ਜਾਵੇਗੀ। ਇਸ ਤੋਂ ਬਾਅਦ ਕੱਲ੍ਹ ਸਤਾਰਾਂ ਫਰਵਰੀ ਦੀ ਗੱਲ ਕਰ ਲਈਏ ਤਾਂ ਕੱਲ੍ਹ ਨੂੰ ਪੰਜਾਬ ਦੇ ਕੁਝ ਉੱਤਰੀ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਨਾਲ ਬੂੰਦਾਬਾਂਦੀ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ, ਜਿਵੇਂ ਪਠਾਨਕੋਟ, ਗੁਰਦਾਸਪੁਰ ਤੇ ਕੁਝ ਹੋਰ ਆਸ-ਪਾਸ ਦੇ ਇਲਾਕਿਆਂ ਵਿੱਚ। ਤੇ ਬਾਕੀ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਸਾਰਾ ਦਿਨ ਹੀ ਮੌਸਮ ਜਿਹੜਾ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਤਾਪਮਾਨ ਦੀ ਗੱਲ ਕਰ ਲਈਏ ਤਾਂ ਦਿਨ ਦੇ ਤਾਪਮਾਨ ਜਿਹੜੇ ਆ ਵੀਹ ਤੋਂ ਲੈ ਕੇ ਬਾਈ ਤੇਈ ਡਿਗਰੀ ਦੇ ਆਸ-ਪਾਸ ਜਿਹੜੇ ਆ ਰਿਕਾਰਡ ਕੀਤੇ ਜਾਣਗੇ। ਹਵਾਵਾਂ ਜਿਹੜੀਆਂ ਨੇ ਉਹ ਪੱਛਮ ਦਿਸ਼ਾ ਤੋਂ ਹੀ ਮੱਧਮ ਰਫ਼ਤਾਰ ਨਾਲ ਚੱਲਦੀਆਂ ਰਹਿਣਗੀਆਂ।